ਲੋ ਮੇਰੇ Punjab ਵਾਸੀਓ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਦੇਖਦੇ ਪਏ ਹੋ Facts With J C. ਤੁਹਾਨੂੰ ਬੇਨਤੀ ਹੈਗੀ ਹੈ, ਤਮਾਮ ਪੰਜਾਬੀਆਂ ਨੂੰ ਬੇਨਤੀ ਹੈਗੀ ਹੈ, ਤਮਾਮ ਸਿੱਖਾਂ ਨੂੰ ਬੇਨਤੀ ਹੈਗੀ ਹੈ, ਖਾਸ ਤੌਰ ਤੇ Khalistan ਪੱਖੀ ਸਿੱਖ ਜਿਹੜੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਸੀਂ Punjab ਦੀਆਂ ਸਮੱਸਿਆ, ਘਟਨਾਵਾਂ ਤੇ ਮੁੱਦਿਆਂ ਤੇ ਜਿਹੜੀ ਉਹ ਗੱਲਬਾਤ ਕਰਦੇ ਰਹੀਏ, ਤੁਹਾਡੇ ਤੱਕ ਖਬਰਾਂ ਪਹੁੰਚਾ। ਅੱਜ ਵੀ ਅੱਜ ਦੀ ਗੱਲਬਾਤ ਵਿੱਚ ਵੀ ਮੇਰੇ ਕੋਲ ਕੁਝ ਬ੍ਰੇਕਿੰਗ ਨਿਊਜ਼ ਹੈ, ਕੁਝ ਖਬਰਾਂ ਚੜ੍ਹਦੇ Punjab ਤੋਂ ਨੇ, ਕੁਝ ਬਹੁਤ ਹੀ ਡਿਸਟਰਬਿੰਗ ਕਿਸਮ ਦੀਆਂ ਖਬਰਾਂ ਨੇ। ਉਹ ਉਹ ਜਿਹੜੀਆਂ ਐਸੀਆਂ ਖਬਰਾਂ ਨੇ ਜਿਹੜੀਆਂ ਸਾਨੂੰ ਜਵਾਜ਼ ਦਿੰਦੀਆਂ, ਜਿਹੜੀਆਂ ਸਾਨੂੰ ਸੋਚਣ ਤੇ ਮਜਬੂਰ ਕਰਦੀਆਂ ਕਿ ਸਾਨੂੰ ਜਿਹੜਾ ਆਪਣੇ ਵਾਸਤੇ Khalistan ਦੀ ਲੋੜ ਜਿਹੜੀ ਏ ਉਹ ਪਹਿਲੇ ਤੋਂ ਵੀ ਕਿਤੇ ਜ਼ਿਆਦਾ ਹੋਈ ਹੈ, ਕਿਉਂਕਿ ਹਿੰਦੁਸਤਾਨ ਦੀ ਤਰਫੋਂ, ਹਿੰਦੁਸਤਾਨ ਦੀਆਂ ਸਰਕਾਰਾਂ ਦੀ ਤਰਫੋਂ ਜਿਹੜੀ ਆਪਣਾ ਸਾਡੇ ਤੇ ਉੱਤੇ ਮੁਸੱਲਤ ਕੀ ਗਈ ਪੰਜਾਬੀਆਂ ਉੱਤੇ ਚੁਰਾਸੀ, ਉਹ ਅੱਜ ਵੀ ਮੁਖ਼ਤਲਿਫ ਫਾਰਮ, ਮੁਖ਼ਤਲਿਫ ਸ਼ਕਲਾਂ ਵਿੱਚ ਉਹ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਉੱਤੇ ਜਿਹੜੀ ਉਹ ਹਜੇ ਵੀ ਚੱਲਦੀ ਪਈ ਹੈ। ਤੇ ਇੱਕ ਅੱਛੀ ਖਬਰ ਆਈ ਹੈ, ਸੋਹਣੀ ਖਬਰ ਆਈ ਹੈ Canada ਦੇ ਵਿੱਚੋਂ, ਬ੍ਰੇਕਿੰਗ ਨਿਊਜ਼ ਹੈ ਹੁਣੇ ਥੋੜੀ ਦੇਰ ਪਹਿਲੇ। Canada ਦੀ ਸਰਕਾਰ ਨੇ ਹਿੰਦੁਸਤਾਨੀ ਜਿਹੜਾ ਇੱਕ ਗੈਂਗ ਹੈ, Bishnoi Gang, ਜਿਹੜਾ ਲਾਰੈਂਸ ਬਿਸ਼ਨੋਈ ਨੂੰ ਤੁਸੀਂ ਜਾਣਦੇ ਹੋ, ਇਹਨੂੰ ਉਹਨਾਂ ਨੇ ਇੱਥੇ ਜੇਲ੍ਹ 'ਚ ਸਸੁਰਾਲ 'ਚ ਆਪਣੇ ਕੀ ਕਹਿੰਦੇ ਨੇ ਉਹਨੂੰ ਆਪਣਾ ਫੁੱਫੜ ਬਣਾ ਕੇ ਰੱਖਿਆ ਹੋਇਆ ਤੇ ਇਹਦੇ ਕੋਲੋਂ ਮੰਦਭਾਗੇ ਕੰਮ ਲੈਂਦੇ ਨੇ। ਉਹ ਕੰਮ ਜਿਹੜੇ ਖੁਦ ਖੁਦ ਸਾਹਮਣੇ ਆਉਣ ਕੇ ਨਹੀਂ ਕਰ ਸਕਦੇ, ਉਹ ਹਿੰਦੁਸਤਾਨ ਦੀਆਂ ਸਰਕਾਰਾਂ, ਖਾਸ ਤੌਰ ਤੇ ਰਾਅ ਤੇ ਆਈਬੀ ਜਿਹੜੀ ਏ, ਉਹ Bishnoi Gang ਰਾਹੀਂ ਉਹ ਕਰਵਾਉਂਦੀ ਏ। ਇਹਨਾਂ ਨੂੰ ਕਿਰਾਏ ਦੇ ਤੌਰ ਤੇ ਇਸਤੇਮਾਲ ਕਰਦੀ ਹੈ, ਕਿਰਾਏ ਦੇ ਕਾਤਲਾਂ ਦੇ ਤੌਰ ਤੇ ਇਸਤੇਮਾਲ ਕਰਦੀ ਏ। ਸਿੱਖਾਂ ਨੂੰ ਧਮਕਾਉਣ ਵਾਸਤੇ ਸਿੱਖ ਐਕਟਿਵਿਸਟਾਂ ਦੇ ਪਿੱਛੇ ਲਾਇਆ ਹੋਇਆ Bishnoi Gang ਬੜੀ ਦੇਰ ਦੀ ਬੜੀ ਇੱਕ ਕਹਿ ਲੇਂ ਕਿ ਇੱਕ ਬੜੀ ਦੇਰ ਦੀ ਇੱਕ ਇਹ ਇੱਕ ਇਹ ਡਿਮਾਂਡ ਸੀ Canada ਦੇ ਖਾਸ ਤੌਰ ਤੇ, ਕਿਉਂਕਿ Canada ਦੇ ਵਿੱਚ ਇਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜੀ ਨਾ ਉਹ ਅੱਤ ਚੁੱਕੀ ਹੋਈ ਸੀ। ਤੁਹਾਨੂੰ ਪਤਾ ਹੈ ਉੱਥੇ ਭਾਈ ਹਰਦੀਪ ਸਿੰਘ ਨਿੱਜਰ ਦੀ ਸ਼ਹਾਦਤ ਹੋਵੇ ਜਾਂ ਆਪਣੇ ਹੁਣ ਭਾਈ ਇੰਦਰਜੀਤ ਗੋਸਲ ਦੀ ਜਿਹੜੇ ਪਿੱਛੇ ਉਹਦੇ ਧਮਕੀਆਂ, ਉਹਨਾਂ ਨੂੰ ਲੜਨਾ ਝਗੜਨਾ, ਉਹਨਾਂ ਨੂੰ ਫੜਨਾ, ਇਹਦੇ ਪਿੱਛੇ ਸਾਰਾ ਜਿਹੜਾ ਉਹ ਇਹ ਇਹੀ Bishnoi Gang ਦੇ ਜ਼ਰੀਏ ਹਿੰਦੁਸਤਾਨ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਕੰਮ ਕਰਵਾ ਰਹੀਆਂ, ਮੰਦਭਾਗੇ ਕੰਮ ਕਰਵਾ ਰਹੀਆਂ। ਪਿਛਲੇ ਦਿਨਾਂ 'ਚ ਸਾਨੂੰ ਅਸੀਂ ਦੇਖਿਆ ਕਿ ਜਿਹੜਾ ਆਪਣਾ ਇੱਕ ਕਪਿਲ ਸ਼ਰਮਾ ਜਿਹੜਾ ਉਹਦੇ ਜਿਹੜੇ ਕੈਫੇ ਦੇ ਉੱਤੇ ਬੀਸੀ ਦੇ ਵਿੱਚ ਉਹਦੇ ਉੱਤੇ ਫਾਇਰਿੰਗ ਹੋਈ, ਉਹਦੇ ਵਿੱਚ ਵੀ ਆਖਰ ਤੇ ਪਿੱਛੇ ਇਹੀ Bishnoi Gang ਨਿਕਲਿਆ। ਤੇ ਹੁਣ ਜਿਹੜੀ Canada ਦੀ ਸਰਕਾਰ ਨੇ ਅੱਜ ਇੱਕ ਪ੍ਰੈਸ ਰਿਲੀਜ਼ ਜਾਰੀ ਕੀਤੀ ਥੋੜੀ ਦੇਰ ਪਹਿਲੇ, ਅੱਜ ਦਿਨ ਚੜ੍ਹਦੇ ਆ ਪਹਿਲਾ ਕੰਮ ਜਿਹੜਾ Canada ਦੀ ਸਰਕਾਰ ਨੇ ਕੀਤਾ ਉਹ ਕੀਤਾ ਕਿ ਜਿਹੜਾ Bishnoi Gang ਹੈ, ਹਿੰਦੁਸਤਾਨ ਦਾ ਟੈਰਰਿਸਟ ਗਰੁੱਪ ਜਿਹੜਾ, ਉਹਨੂੰ ਉਹਨਾਂ ਨੇ Canada ਨੇ ਦਹਿਸ਼ਤਗਰਦਾਂ ਦੀ, ਅੱਤਵਾਦੀਆਂ ਦੀ ਲਿਸਟ ਵਿੱਚ ਪਾ ਦਿੱਤਾ।
ਇਹਦੇ ਵਿੱਚ ਹੁਣ ਇਹਦਾ ਇੱਕ ਫਾਇਦਾ ਇਹ ਹੋਏਗਾ ਕਿ ਹੁਣ ਪਹਿਲੇ ਜਿਹੜੀ ਕੋਈ ਥੋੜੀ ਬਹੁਤੀ ਨਰਮੀ ਹੈ ਸੀ ਇਹਨਾਂ ਦੇ ਨਾਲ, ਹੁਣ ਜਿਹੜਾ Bishnoi Gang ਨੂੰ ਉੱਥੇ ਆਪਰੇਟ ਕਰਨਾ, ਜਾਣਾ ਆਣਾ ਕਰਨਾ ਔਰ ਧਮਕਣਾ ਧਮਕਾਣਾ ਜਿਹੜਾ ਉਹ ਔਖਾ ਹੋ ਜਾਏਗਾ। ਹਿੰਦੁਸਤਾਨ ਦੀ ਸਰਕਾਰ ਦੇ ਕੋਲ ਕਾਨੂੰਨ ਆ ਜਾਏਗਾ ਔਰ ਉਹਨਾਂ ਨੂੰ ਫੌਰੀ ਤੌਰ ਤੇ ਫੜ ਕੇ ਪ੍ਰੋਸੀਕਿਊਟ ਕਰ ਸਕਣਗੇ। ਪਹਿਲੇ ਜਿਹੜਾ ਇਹ ਬਚਦੇ ਬਚਾਉਂਦੇ ਆਏ ਨੇ ਤੇ ਹੁਣ ਜਿਹੜਾ ਜ਼ਿਆਦਾ ਹੀ ਅੱਤ ਚੁੱਕੀ ਗਈ ਸੀ ਇਹਨਾਂ ਦੀ, ਇਸ ਵਾਸਤੇ Canada ਦੀ ਸਰਕਾਰ ਨੇ Bishnoi Gang ਨੂੰ, ਯਾਦ ਰੱਖਣਾ ਕਿ Bishnoi Gang ਉਹੀ ਹੈ ਜਿਹਨੇ ਆਪਣਾ ਇੱਥੇ ਚੜ੍ਹਦੇ Punjab ਵਿੱਚ ਸਿੱਧੂ ਮੂਸੇ ਵਾਲੇ ਨੂੰ ਜਿਹੜਾ ਆਪਣਾ ਉਹਨੂੰ ਕਤਲ ਕਰਵਾਇਆ। ਉਸ ਤੋਂ ਬਾਅਦ ਇਹ ਜਿਹੜੀ ਗੈਂਗ ਦੀ ਜਿਹੜੀ ਸਾਰੀ ਭੱਜ ਨੱਠ ਕੇ ਜਾ ਕੇ ਜੇਲ੍ਹ ਚੋਂ ਬੈਠਾ, ਜੇਲ੍ਹ ਵਿੱਚੋਂ ਬੈਠਾ ਲਾਰੈਂਸ ਬਿਸ਼ਨੋਈ ਜਿਹੜਾ ਇਸ ਗੈਂਗ ਨੂੰ ਕੰਟਰੋਲ ਕਰ ਰਿਹਾ, ਤੇ ਉਹਦੇ ਵਿੱਚ ਜਨਾਬ ਉਹਨੂੰ ਕੌਣ ਕੌਣ ਮਿਲਦਾ ਹੈ, ਜਾ ਕੇ ਤੁਸੀਂ ਜੇਲ੍ਹ ਦਾ ਰਿਕਾਰਡ ਦੇਖੋ, ਤੁਹਾਨੂੰ ਪਤਾ ਲੱਗੇਗਾ ਕਿ ਰਾਅ ਦੇ ਕਿੰਨੇ ਅਫਸਰ ਜਿਹੜੇ ਨੇ ਲਾਰੈਂਸ ਬਿਸ਼ਨੋਈ ਦੇ ਨਾਲ ਰਾਬਤੇ 'ਚ ਨੇ ਤੇ ਉਹਨੂੰ ਟਾਸਕ ਦਿੰਦੇ ਨੇ। ਉਹ ਅੱਗਿਓਂ ਫਿਰ ਆਪਣਾ ਜਿਹੜਾ ਉਹ Canada ਦੇ ਵਿੱਚ, ਅਮਰੀਕਾ ਦੇ ਵਿੱਚ ਜਾ ਕੇ ਜਿਹੜਾ ਨਾ ਮੁਖ਼ਤਲਿਫ ਕਿਸਮ ਦੀਆਂ ਆਪਣੇ ਗੈਂਗ ਨੂੰ ਹਦਾਇਤ ਦਿੰਦਾ, ਉਹਨੂੰ ਕਹਿੰਦਾ ਕਿ ਫਲਾਂ ਬੰਦੇ ਨੂੰ ਟਾਰਗੇਟ ਕਰਨਾ, ਫਲਾਂ ਬੰਦੇ ਨੂੰ ਤੰਗ ਕਰਨਾ, ਫਲਾਂ ਬੰਦੇ ਕੋਲੋਂ ਐਕਸਟੋਰਸ਼ਨ ਦਾ ਕੰਮ ਕਰਨਾ। ਇਹ ਸਾਰੇ ਉੱਥੇ ਜਿਹੜੇ ਨੇ ਭੱਤਾਖੋਰੀ ਦੇ ਕੰਮ ਕਰਨ ਲੱਗ ਪਏ ਜਾ ਕੇ ਉੱਥੇ Bishnoi Gang. ਤੇ ਹੁਣ ਖੈਰ ਚੰਗੀ ਗੱਲ ਇਹ ਹੋਈ ਕਿ Canada ਦੀ ਸਰਕਾਰ ਨੇ Bishnoi Gang ਨੂੰ ਦਹਿਸ਼ਤਗਰਦਾਂ ਦੀ ਲਿਸਟ ਵਿੱਚ ਸ਼ਾਮਲ ਕਰ ਦਿੱਤਾ, ਟੈਰਰਿਸਟ ਆਰਗੇਨਾਈਜੇਸ਼ਨ ਇਹਨੂੰ ਡਿਕਲੇਅਰ ਕਰ ਦਿੱਤਾ, ਜਿਹਦੇ ਤੇ ਕਾਫੀ ਸਾਰਾ ਸਾਡੇ ਜਿਹੜੇ Sikh ਸੰਗਤਾਂ ਨੇ ਉਹਨਾਂ ਨੇ ਕਾਫੀ ਜਿਹੜਾ ਨਾ ਇਹ ਇਹਦੇ ਖੁਸ਼ੀ ਦਾ ਇੱਕ ਸੁੱਖ ਦਾ ਸਾਹ ਜਿਹੜਾ ਉਹਨਾਂ ਨੇ ਵੀ ਲਿਆ। ਔਰ ਇਹਦੇ ਬਾਅਦ ਇਹਦੇ 'ਚ ਇੱਕ ਉਹ ਵੀ ਹੋਈ ਕਿ Canada ਜਿਹੜਾ ਉਹਨੂੰ ਵੀ ਰਿਅਲਾਈਜੇਸ਼ਨ ਹੋਈ ਹੈ ਕਿ ਉਹ ਆਪਣੇ ਸ਼ਹਿਰੀਆਂ ਦੀ ਹਿਫਾਜ਼ਤ ਵਾਸਤੇ, ਸਿਕਿਉਰਿਟੀ ਦੇ ਵਾਸਤੇ ਕਮ ਸੇ ਕਮ ਜੋ ਹੈ ਉਹ ਕੰਪਰੋਮਾਈਜ਼ ਨਾ ਕਰੇ, ਕਿਉਂਕਿ ਇੰਦਰਜੀਤ ਭਾਜੀ ਦੀ ਦੇ ਮਾਮਲੇ ਦੇ ਬਾਅਦ ਉਹਨਾਂ ਨੂੰ ਫੜਨਾ ਫਿਰ ਪਾਣਾ, ਉਹਦੇ ਵਿੱਚ ਵੀ ਬਹੁਤ ਸਾਰੇ ਲੋਕ ਇਹੀ ਇਨਵੋਲਵ ਸਨ। ਉੱਥੇ ਆ ਕੇ ਥੋੜਾ ਜਿਹਾ ਲੱਗਾ ਸੀ ਸਿੱਖਾਂ ਨੂੰ, Sikh ਐਕਟਿਵਿਸਟ ਨੂੰ ਕਿ ਸ਼ਾਇਦ Canada ਜਿਹੜਾ ਉਹ ਢਿੱਲਾ ਪੈ ਰਿਹਾ, Canada ਦਾ ਜਿਹੜਾ ਜਿਹੜੀ ਕਾਨੂੰਨੀ ਵਿਵਸਥਾ ਹੈ ਉਹ ਥੋੜੀ ਢਿੱਲ ਕਰ ਰਹੀ ਹੈ ਹਿੰਦੁਸਤਾਨ ਦੇ ਨਾਲ, ਉਹਦੀ ਰੀਜ਼ਨ ਸ਼ਾਇਦ ਕੋਈ ਪੋਲੀਟੀਕਲ ਹੋਣ, ਪਰ ਇਹ ਜਿਹੜਾ ਅੱਜ ਦਾ ਕਦਮ ਚੁੱਕਿਆ ਹਿੰਦੁਸਤਾਨ ਆਪਣੇ Canada ਦੀ ਸਰਕਾਰ ਨੇ, ਇਹਨੇ ਜਿਹੜਾ ਥੋੜਾ ਜਿਹਾ ਹੌਸਲਾ ਦਿੱਤਾ, ਇਹ ਕੰਮ ਜਿਹੜਾ ਇਹ ਆਪਣਾ ਬਿਹਤਰ ਹੋ ਗਿਆ। ਇਹਦੇ ਨਾਲ ਨਾਲ ਮੈਂ ਇੱਕ ਦੋ ਗੱਲਾਂ ਹੋਰ ਵੀ ਤੁਹਾਨੂੰ ਦੱਸ ਦਿਆਂ। ਜੇਲ੍ਹ ਵਾਲੀ ਗੱਲ ਹੈ, ਜੇਲ੍ਹ ਵਾਲੀ ਗੱਲ ਵਿੱਚ ਤੁਸੀਂ ਦੇਖੋ ਕਿ ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਉਹਨੂੰ ਪੂਰੀ ਸੁਵਿਧਾ ਦਿੱਤੀ ਹੋਈ ਹੈ, ਪ੍ਰੋਟੋਕੋਲ ਦਿੱਤਾ, ਉੱਥੋਂ ਬਹਿ ਕੇ ਗੈਂਗ ਚਲਾ ਰਿਹਾ। ਦੂਸਰਾ ਬੰਦਾ ਸਾਡਾ ਭਰਾ ਜਗਤਾਰ ਸਿੰਘ ਹਵਾਰਾ ਜੇਲ੍ਹ ਵਿੱਚ, ਜਿਹਦੇ ਉੱਤੇ ਹੁਣ ਕੇਸ ਵੀ ਕੋਈ ਨਹੀਂ, ਸਾਰੇ ਖਤਮ ਹੋ ਗਏ ਨੇ ਕੇਸ ਉਹਨਾਂ ਦੇ। ਉਹਨਾਂ ਦੀ ਜਿਹੜੀ ਆਪਣਾ ਉਹਨਾਂ ਦਾ ਪੈਰੋਲ ਹੱਕ ਬਣਦਾ ਹੈ, ਪੈਰੋ ਪੈਰੋਲ ਉਹਨਾਂ ਦਾ ਹੱਕ ਬਣਦਾ, ਯਾਨੀ ਕਿ ਲੀਗਲੀ India ਦੇ ਕਾਨੂੰਨ ਦੇ ਮੁਤਾਬਕ ਜਿਹੜਾ ਉਹਨਾਂ ਨੂੰ ਸਹੂਲਤ ਹਾਸਲ ਹੈ। ਤੀਹ ਸਾਲ ਤੋਂ ਇੱਕ ਬੰਦਾ ਜੇਲ੍ਹ 'ਚ ਤੇ ਕੋਈ ਅੰਡਰ ਟ੍ਰਾਇਲ ਕੇਸ ਨਹੀਂ ਰਿਹਾ, ਠੀਕ ਹੈ, ਬਹੁਤ ਸਾਰੇ ਕੇਸ 'ਚ ਐਕੁਇਟਲ ਹੋ ਗਿਆ, ਇੱਕ 'ਚ ਉਹਨਾਂ ਨੂੰ ਸਜ਼ਾ ਹੋਈ। ਉਹਨਾਂ ਨੂੰ ਉਹਨਾਂ ਦੀ ਮਾਤਾ ਜਿਹੜੀ ਆਖਰੀ ਸਾਹ ਲੈ ਰਹੀ ਹੈ, ਉਹ ਹਵਾਰਾ ਪਿੰਡ ਵਿੱਚ ਜਿਹੜੀ ਆਈ ਹੈ, ਉੱਥੇ ਆਖਰੀ ਸਾਹ ਲੈ ਰਹੀ ਹੈ, ਪਰ ਉਹਨੂੰ ਜਗਤਾਰ ਸਿੰਘ ਹਵਾਰਾ ਨੂੰ ਆਪਣੀ ਮਾਂ ਦੇ ਨਾਲ ਮਿਲਣ ਦੀ ਇਜਾਜ਼ਤ ਨਹੀਂ ਦੇ ਰਿਹਾ ਹਿੰਦੁਸਤਾਨ। ਇਹ ਗਿਆਨੀ ਸਾਹਿਬ ਜਿਹੜੇ ਉਹਦੇ ਕੋਲ ਗਏ ਨੇ, ਆਪਣਾ ਜਥੇਦਾਰ ਸਾਹਿਬ ਜਿਹੜੇ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ, ਇਹ ਉੱਥੇ ਗਏ ਨੇ, ਉਹਨਾਂ ਦੀ ਮਾਤਾ ਨੂੰ ਮਿਲੇ ਨੇ। ਉਹਨਾਂ ਨੇ ਬਾਅਦ ਇੱਕ ਗੱਲਬਾਤ ਕੀਤੀ ਹੈ, ਇਹ ਤੁਸੀਂ ਜ਼ਰਾ ਸੁਣੋ ਉਹਨਾਂ ਨੇ ਕੀ ਮੁਤਾਲਬਾ।
ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਭਾਈ ਹਵਾਰਾ ਜੀ, ਉਹਨਾਂ ਦੀ ਮਾਤਾ ਜੋ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ। ਪਰਿਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਥੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜ਼ਰੂਰ ਕਰਵਾਇਆ ਜਾਵੇ, ਔਰ ਇਹ ਇੱਕ ਐਜ਼ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ ਕਿ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾਅ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ, ਮਾਂ ਦਾ ਪੁੱਤ ਨੂੰ ਮਿਲਣਾ। ਜੇ Punjab ਦੇ ਅੰਦਰ, ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ, ਸਾਧ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ, ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ? ਬਹੁਤ ਸਾਰੇ ਸਵਾਲ ਜਿਹੜੇ ਹੈ ਉਹ ਪੰਜਾਬੀਆਂ, ਖਾਸ ਕਰ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਖਾਸ ਕਰ ਘੱਟ ਗਿਣਤੀਆਂ ਦੇ ਮਨਾਂ ਦੇ ਵਿੱਚ ਖੜੇ ਹੁੰਦੇ ਆ ਕਿ ਇਸ ਦੇਸ਼ ਦੇ ਵਿੱਚ ਬਹੁਗਿਣਤੀ ਵਾਸਤੇ ਹੋਰ ਕਾਨੂੰਨ ਹੈ, ਘੱਟ ਗਿਣਤੀ ਵਾਸਤੇ ਹੋਰ ਕਾਨੂੰਨ ਹੈ। ਇਹ ਦੋਹਰੇ ਮਾਪਦੰਡ ਜਿਹੜੇ ਹੈ ਇਹ ਦੇਸ਼ ਨੂੰ ਮਜ਼ਬੂਤ ਨਹੀਂ ਕਰਦੇ, ਕਮਜ਼ੋਰ ਕਰਦੇ ਹੈ, ਔਰ ਸਰਕਾਰਾਂ ਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ। ਪਰੋਲ ਜਿਹੜੀ ਹੈ ਜਥੇਦਾਰ ਜੀ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਆ ਕੇ ਆਪਣੀ ਮਾਤਾ ਦਾ ਹਾਲ ਚਾਲ ਜਾਣ ਸਕਣ, ਘਰ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰ ਸਕਣ, ਉਹਨਾਂ ਕੋਲ ਬੈਠ ਸਕਣ, ਆਖਰੀ ਪਲ ਉਹਨਾਂ ਦੇ ਨਾਲ ਬਿਤਾ ਸਕਣ, ਗੱਲਾਂ ਬਾਤਾਂ ਮਾਂ ਪੁੱਤ ਕਰ ਸਕਣ। ਸਰਕਾਰ ਨੂੰ ਇੰਨੀ ਨਿਰਦੈਤਾ ਨਹੀਂ ਦਿਖਾਉਣੀ ਚਾਹੀਦੀ। ਸਰਕਾਰ ਨੂੰ ਰਹਿਮਦਿਲੀ ਵਰਤਦਿਆਂ ਜਲਦੀ ਤੋਂ ਜਲਦੀ ਜਿਹੜੀ ਆ ਉਹ ਪਰੋਲ ਦੇਣੀ ਚਾਹੀਦੀ।
ਇਹਨਾਂ ਦਾ ਮੁਤਾਲਬਾ ਠੀਕ ਹੈ, ਪਰ ਮੈਂ ਇਹਨਾਂ ਨੂੰ ਕਹਾਂਗਾ ਕਿ ਇਹ ਜਿਹੜਾ ਆਪਣਾ ਇਹ ਮੁਤਾਲਬਿਆਂ ਦਾ ਵੇਲਾ ਨਹੀਂ। ਹਿੰਦੁਸਤਾਨ ਨੇ ਨਰਿੰਦਰ ਮੋਦੀ ਨੂੰ ਪਤਾ ਕਿ ਉਹ ਕੀ ਕਰ ਰਿਹਾ। ਉਹ ਇਹ ਜਗਤਾਰ ਸਿੰਘ ਹਵਾਰਾ ਹੋਏ ਜਾਂ ਭਾਈ ਦੂਸਰਾ ਅੰਮ੍ਰਿਤਪਾਲ ਹੋਣ ਜਾਂ ਬਾਕੀ ਸਾਡੇ ਜਿਹੜੇ ਬੰਦੀ ਸਿੱਖ ਨੇ, ਇਹਨਾਂ ਦੇ ਨਾਲ ਉਹ ਯਾਨੀ ਕਿ ਉਹਨਾਂ ਨੇ ਸਖਤੀਆਂ ਕਰਨ ਦੇ ਵਾਸਤੇ ਬਕਾਇਦਾ ਤੌਰ ਤੇ ਜੇਲਰਾਂ ਨੂੰ ਕਿਹਾ ਗਿਆ ਕਿਹਾ ਗਿਆ ਔਰ ਮਾਨ ਸਰਕਾਰ ਜਿਹੜੀ ਇਹ ਹੈਂਡਸ ਇਨ ਗਲਵਜ਼ ਹੈ। ਮੈਂ ਤੁਹਾਨੂੰ ਦੱਸਣਾ ਅੱਗੇ ਵੀ ਕਿ ਹੋਰ ਮਾਨ ਸਰਕਾਰ ਦੇ ਕੀ ਕਾਰਨਾਮੇ ਨੇ, ਕਿਸ ਤਰ੍ਹਾਂ ਫੇਕ ਐਨਕਾਊਂਟਰ ਦੀ ਜਿਹੜੀ ਲਹਿਰ ਹੈ ਦੁਬਾਰਾ ਚੱਲ ਗਈ ਚੁਰਾਸੀ ਤੋਂ ਬਾਅਦ। ਇਹ ਗਿਆਨੀ ਸਾਹਿਬ ਜਿਹੜੇ ਨੇ ਖਾਮਖਾ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨਾ ਇਹ ਕੀ ਕਹਿੰਦੇ ਨੇ, ਇਹ ਡੰਡਿਆਂ ਦੇ ਯਾਰ ਨੇ ਨਰਿੰਦਰ ਮੋਦੀ ਹੋਣੀ। ਇਸ ਤਰ੍ਹਾਂ ਦੀਆਂ ਤੁਹਾਡੇ ਨਾ ਇਹ ਇਹ ਤਰਲੇ ਮਿੰਨਤਾਂ ਵਾਸਤੇ ਕਰਕੇ ਇਹਨਾਂ ਨੇ ਜਗਤਾਰ ਸਿੰਘ ਹਵਾਰਾ ਨੂੰ ਜਿਹੜਾ ਨਾ ਉਹਨੂੰ ਮਾਂ ਦੇ ਨਾਲ ਮਿਲਣ ਨਹੀਂ ਦੇਣਾ। ਇਹਦੇ ਵਾਸਤੇ ਤੁਹਾਨੂੰ ਕੋਈ ਅਗਰ ਤੁਸੀਂ ਕੁਝ ਕਰਨਾ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਬਾਕੀ Sikh ਸੰਗਤਾਂ ਨੂੰ ਕਵਾਂਗਾ, ਅਗਰ ਤੁਸੀਂ ਕੁਝ ਕਰਨਾ ਹੈ, ਅਗਰ ਤੁਸੀਂ ਚਾਹੁੰਦੇ ਹੋ ਵਾਕਿਆ ਕਿ ਉਹਦੀ ਮਾਂ ਮਾਤਾ ਜਿਹੜੀ ਆਖਰੀ ਉਹ ਆਪਣੇ ਪੁੱਤਰ ਦੇ ਹੱਥਾਂ ਵਿੱਚ ਸਾਹ ਲਵੇ, ਉਹ ਕਮ ਸੇ ਕਮ ਉਹਨੂੰ ਮਿਲ ਸਕੇ, ਦੇਖ ਦੇਖ ਸਕੇ ਆਖਰੀ ਉਮਰੇ, ਤੇ ਫਿਰ ਕੋਈ ਮੋਰਚਾ ਕੱਢਣਾ ਪੈਣਾ, ਫਿਰ ਕੋਈ ਪ੍ਰੋਟੈਸਟ ਕਰਨਾ ਪੈਣਾ, ਫਿਰ ਕੋਈ ਮਾਨ ਸਰਕਾਰ ਨੂੰ ਜਿਹੜਾ ਘੁੱਟਣਿਆਂ ਤੇ ਲਿਆਣਾ ਪੈਣਾ, ਫਿਰ ਜਾ ਕੇ ਸ਼ਾਇਦ ਕੋਈ ਸ਼ਾਇਦ ਹੀ ਹੈ ਫਿਰ ਵੀ। ਇਸ ਤਰ੍ਹਾਂ ਹਲਕੀਆਂ ਫੁਲਕੀਆਂ ਆਪਣਾ ਹੁਣ ਤਰਲੇ ਮਿੰਤਾਂ ਵਿੱਚ ਕੋਈ ਚੱਕਰ ਜਿਹੜਾ ਨਾ ਉਹ ਚੱਲਣ ਵਾਲਾ ਹੈ ਨਹੀਂ। Punjab ਦੀ ਗੱਲ ਕਰੀਏ, ਚੜ੍ਹਦੇ Punjab ਦੀ, ਇੱਥੇ ਜਿਹੜਾ ਆਪਣਾ Punjabi ਜਿਹੜੇ ਸਾਡੇ ਨੌਜਵਾਨ ਨੇ, ਉਹ ਫਿਰ ਉਹੀ ਪੁਰਾਣਾ ਖੇਲ ਖੇਲਿਆ ਜਾ ਰਿਹਾ, ਪੁਰਾਣਾ ਖੇਲ ਖੇਲਿਆ ਜਾ ਰਿਹਾ ਚੁਰਾਸੀ ਵਾਲਾ। ਚੁਰਾਸੀ ਤੋਂ ਬਾਅਦ ਜਿਹੜਾ ਫੇਕ ਐਨਕਾਊਂਟਰ, ਲੋਕਾਂ ਨੂੰ ਮਾਰ ਮਾਰ ਕੇ ਸੁੱਟ ਦੇਣਾ, ਸਤਲੁਜ ਵਿੱਚ ਬਾਡੀਆਂ ਸੁੱਟ ਦੇਣੀਆਂ, ਥੱਲੇ ਨਾ ਆਣਾ, ਅੰਗ ਕੱਢ ਕੇ ਵੇਚ ਦੇਣੇ, ਸਰੀਰ ਨਾ ਲੱਭਣੇ, ਉਹ ਲਹਿਰ ਦੁਬਾਰਾ Punjab ਦੇ ਵਿੱਚ ਸ਼ੁਰੂ ਕਰ ਰਿਹਾ ਹਿੰਦੁਸਤਾਨ। ਔਰ ਤਕਲੀਫ ਮੈਨੂੰ ਇਸ ਗੱਲ ਦੀ ਹੈ ਕਿ ਇਸ ਇੱਕ Sikh ਮੁੱਖ ਮੰਤਰੀ ਹੋ ਕੇ ਉਹਦੇ ਥੱਲੇ ਜਿਹੜਾ ਆਪਣਾ ਸਾਰਾ ਕੰਮ ਹੋ ਰਿਹਾ। ਵੈਸੇ ਤੇ ਮੰਦਭਾਗਾ ਕੰਮ ਇਹ ਵੇ ਕਿ ਬੇਅੰਤ ਸਿੰਘ ਵੀ ਤੇ Sikh ਹੀ ਸੀ, ਸੂਬਾ ਸਿੰਘ ਵੀ ਤੇ Sikh ਹੀ ਸੀ ਜਿਹੜਾ ਪੁਲਿਸ ਵਾਲਾ ਸੀ। ਉਹਨਾਂ ਲੋਕਾਂ ਇਹ Sikh ਸਾਡੇ ਭਰਾ ਜਿਹੜੇ ਨੇ, Sikh ਸਾਡੇ ਪੁਲਿਸੀਏ ਜਿਹੜੇ ਨੇ, ਉਹ ਇਸਤੇਮਾਲ ਹੁੰਦੇ ਨੇ ਰਾਅ ਦੇ ਥੱਲੇ। ਇਹ ਡਾਇਰੈਕਟ ਅਮਿਤ ਸ਼ਾਹ ਦੇ ਅਹਿਕਾਮਾਤ ਦੇ ਤਹਿਤ ਹੁਣ ਦੁਬਾਰਾ ਲਹਿਰ ਚੱਲੀ। ਅਜੀਤ ਡੋਵਲ ਜਿਹੜਾ ਪੁਰਾਣਾ ਖਿਡਾਰੀ ਹੈ ਪੰਜਾਬੀਆਂ ਨੂੰ ਮਾਰਨ ਦਾ, ਪੁਰਾਣਾ ਖਿਡਾਰੀ ਹੈ ਚੁਰਾਸੀ ਤੋਂ ਬਾਅਦ ਦਾ ਪੰਜਾਬੀਆਂ ਨੂੰ ਮਾਰਨ ਦਾ, ਉਹਨੇ ਜਿਹੜਾ ਆਪਣਾ ਪਰਾਗ ਜੈਨ ਹੈ, ਪਰਾਗ ਜੈਨ ਨੂੰ ਉਹਨੇ ਅਵਾਰਡ ਦਿੱਤਾ, ਇਨਾਮ ਦੇ ਤੌਰ ਤੇ ਉਹਨੂੰ ਰਾਅ ਦਾ ਚੀਫ ਲਾਇਆ ਕਿ ਪਰਾਗ ਜੈਨ ਵੀ ਸਾਡੇ ਇੱਥੇ Punjab ਦੇ ਡੀਜੀਪੀ ਰਿਹਾ, ਉਹਨੇ ਸਾਡੇ ਮੁੰਡੇ Sikh ਜਿਹੜੇ ਨੌਜਵਾਨ ਸੀ ਬਹੁਤ ਕਤਲ ਕੀਤੇ ਐਨਕਾਊਂਟਰ 'ਚ। ਹੁਣ ਜਿਹੜਾ ਹੁਣ ਡੀਜੀਪੀ ਯਾਦਵ ਆਇਆ ਹੋਇਆ, ਇਹ ਹੋਇਆ ਕੀ ਸੀ, ਤੁਹਾਨੂੰ ਮੈਂ ਪਿਛਲੇ ਦਿਨੋਂ ਖਬਰ ਦਿੱਤੀ ਸੀ ਕਿ ਸਰਦਾਰ Gurpatwant Singh pannun ਹੋਰਾਂ ਨੇ ਦੱਸਿਆ ਸੀ ਕਿ ਇਹ ਜਿਹੜੇ ਭਈਆਂ ਦੇ ਖਿਲਾਫ, ਭਈਏ ਛੱਡੋ, ਤੇ ਆਪਣਾ ਅੰਮ੍ਰਿਤਸਰ ਕੰਪਲੈਕਸ ਦੇ ਉੱਤੇ ਕੋਰਟ ਕੰਪਲੈਕਸ ਵਿੱਚ ਜਿਹੜਾ ਸੀ ਉਹ ਸਪਰੇਅ ਪੇਂਟ ਦੇ ਨਾਲ ਨਾਰੇ ਲਿਖੇ ਗਏ ਸੀ Khalistan Referendum ਦੇ ਵੀ, Khalistan ਦੇ ਵੀ, ਤੇ ਦੂਸਰਾ ਨਾਲ ਕਿਹਾ ਸੀ ਕਿ ਤੁਸੀਂ ਭਈਏ ਇੱਥੋਂ ਛੱਡ ਜਾਓ, ਠੀਕ ਹੈ। ਟ੍ਰੇਨ ਦੇ ਉੱਤੇ ਪੁਲਿਸ ਵਾਲਿਆਂ ਨੇ ਉਸ ਗਰੀਬਾਂ ਨੂੰ, ਜਿਹੜੇ ਲੋਕਾਂ ਨੇ ਆਪਣੇ ਜਜ਼ਬਾਤ ਦਾ ਇਜ਼ਹਾਰ, ਦੇਖੋ ਇਹ ਪੁਲਿਸ ਜਿਹੜੀ ਹੈ ਇਹ ਭਈਆਂ ਨੂੰ ਛੋਟੇ ਮਾਈਨਰ ਬੱਚਿਆਂ ਦਾ ਰੇਪ ਕਰਨ ਤੋਂ ਨਹੀਂ ਰੋਕ ਰਹੀ। ਇਹ Punjab ਪੁਲਿਸ ਜਿਹੜੀ ਫੰਨੇ ਖਾਂ ਬਣਦੀ ਪਈ ਹੈ, ਜਿਹੜੀ ਲੋਕਾਂ ਨੂੰ ਬੰਨ ਬੰਨ ਕੇ ਫੜ ਫੜ ਕੇ ਪੁਲਿਸ ਮੁਕਾਬਲੇ ਕਰਦੀ, ਉਸ ਤਰ੍ਹਾਂ ਦੀ ਇਸ ਤਰ੍ਹਾਂ ਦੀਆਂ। ਸੁਣੋ ਜ਼ਰਾ ਕੀ ਬਕਵਾਸ ਕਰ ਰਿਹਾ।
ਗ੍ਰੈਫਿਟੀ ਅਪਤਰ ਲਿਖੀ ਗਈ ਸੀ ਕੋਰਟ ਕੰਪਲੈਕਸ ਦੇ ਨੇੜੇ, ਇੱਧਰ ਪਟਵਾਰਖਾਨੇ ਕੋਲ ਤੇ ਜਿਹੜਾ ਰੇਲਵੇ ਸਟੇਸ਼ਨ ਤੇ ਅੰਮ੍ਰਿਤਸਰ, ਉਹ ਵੀ ਦੋਨੋਂ ਕੇਸ ਸੋਲਵ ਹੋਏ ਨੇ। ਇਹਨਾਂ ਵੱਲੋਂ ਉਹ ਦੋਨੋਂ ਜਿਹੜੇ ਕ੍ਰਾਈਮ ਕੀਤੇ ਗਏ ਸੀ। ਅੱਜ ਸਵੇਰ ਦੀ ਗੱਲ ਹੈ ਕਿ ਪੁਲਿਸ ਪਾਰਟੀ ਸਾਡੇ ਏਐਸਆਈ ਸਿਵਲ ਲਾਈਨ ਦੇ, ਉਹ ਇੱਥੇ ਵਿਜੀਲੈਂਸ ਆਫਿਸ ਦੇ ਕੋਲ ਪੈਟਰੋਲਿੰਗ ਕਰ ਰਹੇ ਸੀਗੇ, ਕਿਉਂਕਿ ਰਾਤ ਨੂੰ ਨਾਈਟ ਡੋਮੀਨੇਸ਼ਨ ਚੱਲ ਰਹੀ ਹੈ ਫੈਸਟੀਵਲ ਸੀਜ਼ਨ ਕਰਕੇ। ਉਹਨਾਂ ਨੇ ਬਿਨਾਂ ਨੰਬਰੀ ਮੋਟਰਸਾਈਕਲ ਇੱਕ ਦੇਖਿਆ ਤੇ ਇਹਨਾਂ ਨੂੰ ਜਦੋਂ ਚੈੱਕ ਕਰਨ ਵਾਸਤੇ ਗਏ ਤਾਂ ਇਹਨਾਂ ਚੋਂ ਬੰਦਾ ਭੱਜ ਪਿਆ ਤੇ ਦੂਜੇ ਨੇ ਫਾਇਰ ਕਰ ਦਿੱਤਾ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ। ਤਾਂ ਉਹ ਏਐਸਆਈ ਨੇ ਵੀ ਆਪਣੇ ਸਰਵਿਸ ਪਿਸਟਲ ਨਾਲ ਹਵਾ 'ਚ ਪਹਿਲਾਂ ਫਾਇਰ ਕਰਕੇ ਵਾਰਨ ਕੀਤਾ। ਇੱਕ ਲੜਕਾ ਇੱਥੋਂ ਭੱਜਿਆ, ਆਪਣੇ ਉਹਦੇ ਤੋਂ ਲਿਫਾਫਾ ਵੀ ਗਿਰ ਗਿਆ। ਦੂਜੇ ਨੇ ਫਿਰ ਦੁਬਾਰਾ ਜਦੋਂ ਫਾਇਰ ਕੀਤਾ ਤਾਂ ਪੁਲਿਸ ਨੇ ਸੈਲਫ ਡਿਫੈਂਸ ਫਾਇਰ ਕੀਤਾ, ਜਿਹਦੇ ਨਾਲ ਉਹ ਇੰਜਰਡ ਹੋਇਆ।
ਸਰ, ਜਿਹੜੇ ਸਲੋਗਨ ਲਿਖੇ ਗਏ, ਕਿਹਦੇ ਕਹਿਣ ਤੇ ਲਿਖੇ ਗਏ?
ਉਹ ਤਾਂ SFJ ਵਾਲੇ ਲਿਖਾਉਂਦੇ ਹੀ ਹੈ ਜੀ, ਆਪਾਂ ਨੂੰ ਪਤਾ ਹੀ ਹੈ।
ਇਹ ਤੁਸੀਂ ਆਪ ਸਾਰੇ ਸਿਆਣੇ ਹੋ, ਤੁਸੀਂ ਮੈਨੂੰ ਦੱਸੋ, ਇਹ ਜਿਹੜੀ ਗੱਲ ਕਰ ਰਿਹਾ ਹੈ, ਇਹਦਾ ਆਪਣਾ ਇੱਕ ਬਿਆਨ ਦੂਸਰੇ ਬਿਆਨ ਦੇ ਨਾਲ ਰਲ ਰਿਹਾ ਕਿ ਜਨਾਬ ਰਾਤ ਨੂੰ ਨੰਬਰ ਬਗੈਰ ਨੰਬਰ ਪਲੇਟ ਤੋਂ ਬੰਦ ਗੱਡੀ ਰੋਕੀ। ਮਤਲਬ ਉਹ ਜਿਹਨਾਂ ਨੇ ਨਾਅਰੇ ਲਿਖੇ ਨੌਜਵਾਨਾਂ ਨੇ, ਉਹ ਬਗੈਰ ਨੰਬਰ ਪਲੇਟ ਤੋਂ ਲੈ ਕੇ ਜਿਹੜਾ ਸੀ ਨਾ ਪੁਲਿਸ ਦੇ ਵਿੱਚ ਘੁੰਮ ਰਿਹਾ ਸੀ। ਇਹਨੇ ਇਹਨਾਂ ਨੇ ਘੁੰਮੀ ਉਹ ਟਿਪੀਕਲ ਜਿਹੜੀ ਸਕ੍ਰਿਪਟ, ਜਿਹੜਾ ਇੱਕ ਸਾਈਕਲੋ ਸਟਾਈਲ ਜਿਹੜਾ ਆਪਣਾ ਟਰਾਂਸਕ੍ਰਿਪਟ ਬਣਾਇਆ ਹੁੰਦਾ, ਇੱਕ ਟੈਂਪਲੇਟ ਬਣਾਈ ਹੁੰਦੀ ਜਨਾਬ ਐਫ ਆਈ ਆਰਾਂ ਦਰਜ ਕਰਨ ਦੀ, ਪੁਲਿਸ ਮੁਕਾਬਲਿਆਂ ਦੀ, ਇਹ ਪੁਲਿਸ ਵਾਲਾ ਉਹ ਸੁਣਾ ਰਿਹਾ ਸਾਹਮਣੇ। ਇਹਨੂੰ ਸ਼ਰਮ, ਇਹਨੂੰ ਆਖਰਤ ਭੁੱਲੀ ਹੈ ਆਪਣੀ। ਇਹ ਆਪਣਾ ਬੇਅੰਤੇ ਦਾ ਸੂਬਾ ਸਿੰਘ ਦੇ ਜਿਹੜੇ ਇਸ ਤਰ੍ਹਾਂ ਦੇ ਲੋਕਾਂ ਦੇ ਜਿਹੜੇ ਨੇ ਉਹ ਭੁੱਲ ਗਏ ਨੇ। ਹੈਂ, ਇਹ ਆਪਣੇ ਨੌਜਵਾਨਾਂ ਨੂੰ ਜਿਹੜੇ ਸਿੱਖ, ਪਿੱਛੇ ਡੀਜੀਪੀ ਯਾਦਵ ਹੈਗਾ, ਪਰ ਇਹ ਅੱਗੇ ਸਿੱਖ ਚਿਹਰੇ ਜਿਹੜੇ ਨੇ ਇਹ ਆਪਣੇ ਨੌਜਵਾਨਾਂ ਨੂੰ ਮਾਰ ਰਹੇ ਨੇ, ਆਪਣੇ ਨੌਜਵਾਨਾਂ ਨੂੰ ਮਾਰ ਰਹੇ ਨੇ। ਤੁਹਾਨੂੰ ਮੈਂ ਦੱਸਿਆ ਸੀ ਕਿ ਆਪਣਾ Gurpatwant Singh pannun ਹੋਰਾਂ ਨੇ ਇੱਥੇ ਇੱਕ ਸਟੇਟਮੈਂਟ ਦਿੱਤੀ ਸੀ ਪਹਿਲੇ, ਇਧਰ ਉਹ ਵੀ ਸੁਣ ਲਓ।
ਤਵਾ ਅੱਤਵਾਦ ਦੇ ਅਸਥਾਨ ਤੋਂ Punjab 'ਚ ਪਹੁੰਚੇ ਹਰ ਉਹ ਭਈਆ, ਹਰ ਉਹ ਹਿੰਦੁਸਤਾਨੀ ਜੋ Punjab ਦੇ ਵਿੱਚ ਹਿੰਦੂ ਅੱਤਵਾਦ ਫੈਲਾ ਰਿਹਾ ਹੈ, ਅੱਜ ਸੁਨੇਹਾ ਦਿੱਤਾ ਉਹਨਾਂ ਨੂੰ ਅਚਲੇਸ਼ਵਰ ਧਾਮ ਬਟਾਲਾ ਮੰਦਰ, ਰੇਲਵੇ ਸਟੇਸ਼ਨ ਬਟਾਲੇ ਤੋਂ ਕਿ Punjab ਹਿੰਦੁਸਤਾਨ ਦਾ ਹਿੱਸਾ ਨਹੀਂ ਹੈ। ਹਿੰਦੂ ਅੱਤਵਾਦ ਫੈਲਾਉਣ ਵਾਲਿਓ, ਉੱਨੀ ਤਾਰੀਖ, ਉੱਨੀ ਅਕਤੂਬਰ Punjab ਛੱਡ ਜਾਓ ਤੇ ਵਾਪਸ ਅਯੋਧਿਆ ਆਪਣੇ ਹਿੰਦੂਤਵਾ ਅੱਤਵਾਦ ਦੇ ਘਰੇ ਪਹੁੰਚ ਜਾਓ। ਉੱਨੀ ਅਕਤੂਬਰ ਦੇ ਛਾਪੇ ਲੱਗੇ ਆ ਬਟਾਲਾ ਰੇਲਵੇ ਸਟੇਸ਼ਨ ਤੇ। Punjab ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਤੇ ਹਿੰਦੂ ਅੱਤਵਾਦੀਓ, ਹਿੰਦੁਸਤਾਨੀਓ, ਅੱਜ ਸਮਾਂ ਆ ਗਿਆ ਫੈਸਲਾ ਲੈਣ ਦਾ। ਕੁਝ ਘੜੀਆਂ ਹੁੰਦੀਆਂ ਜਦੋਂ ਫੈਸਲੇ ਲਏ ਜਾਂਦੇ ਆ। Sikhs for Justice ਨੇ ਫੈਸਲਾ ਲਿਆ, ਉੱਨੀ ਅਕਤੂਬਰ ਤੱਕ ਦਾ ਸਮਾਂ ਦਿੰਨੇ ਅਸੀਂ ਤੁਹਾਨੂੰ।
ਇਹ Gurpatwant Singh pannun ਹੋਰਾਂ ਨੇ ਸਟੇਟਮੈਂਟ ਦਿੱਤੀ, ਦੱਸਿਆ ਕਿ ਇਹ ਜਿਹੜਾ ਇਹ ਆਪਣਾ ਨਾਅਰੇ ਲਿਖੇ ਗਏ, ਇਹ ਜੋ ਇਹ ਨਾਲ ਪਿੱਛੇ ਪਿੱਛੇ ਟਰੈਕ ਕਰਦੇ ਪਏ, ਪਹਿਲੇ ਜਿਹਨੇ ਆਪਣੇ ਇੱਥੇ Khalistan ਜ਼ਿੰਦਾਬਾਦ ਦੇ ਨਾਅਰੇ ਲਾਏ ਲਿਖੇ ਸਨ, ਉਹਨਾਂ ਦੇ ਵੀ ਪੱਟ 'ਚ ਗੋਲੀ ਮਾਰੀ ਸੀ ਪੁਲਿਸ ਵਾਲਿਆਂ ਨੇ। ਹੁਣ ਫਿਰ ਪੰਨੂ ਸਾਹਿਬ ਨੇ ਗਿਆ, ਦੱਸਿਆ ਕਿ ਜਨਾਬ ਉੱਥੇ ਨਾਅਰੇ ਲਿਖੇ ਗਏ ਨੇ, ਇਹਨਾਂ ਨੇ ਜਨਾਬ ਫੜ ਕੇ ਦੋ ਬੰਦੇ ਜਿਹੜੇ ਸੀ ਉਹਨਾਂ ਨੂੰ ਆਪਣਾ ਜਿਹੜੇ ਸੀ ਉਹਨਾਂ ਨੂੰ ਆਪਣਾ ਪੁਲਿਸ ਮੁਕਾਬਲਾ ਬਣਾ ਦਿੱਤਾ। ਠੀਕ ਹੈ ਜੀ, ਇਹ Sikhs for Justice the statement ਹੈ। ਉਹ ਨਾਲ ਲਿਖਦੇ ਪਏ, "The discovery of Sikh for Justice Khalistan referendum slogans at Amritsar railway station is being weaponized by Punjab C M Bhagwant Mann and D G P Gaurav Yadav to stage a fake encounter of Sikh for Justice activists. Acting on the direct instructions of Home Minister Amit Shah, the Mann government is re- preparing extrajudicial killing, extra killing to crush the Khalistan referendum government, exposing the Modi regime's onslaught, ongoing campaign of terror, state terror against Sikh political expressions." ਇਹ ਜਨਾਬ, ਇਹ ਦੇਖੋ, ਇਹ ਆਪਣਾ ਕੀ ਕਹਿੰਦੇ ਨੇ ਸਾਰਾ, ਇਹ ਹੁਣ ਸਾਰਾ ਆਪਣਾ ਮਾਮਲਾ ਜਿਹੜਾ ਸੀ ਮੰਦਭਾਗੇ ਕੰਮ, ਇਹ ਹੁਣ ਹਿੰਦੁਸਤਾਨ ਦੀ ਸਰਕਾਰ ਕਰਵਾ ਰਹੀ ਹੈ ਨਾਲ। ਔਰ ਸਭ ਤੋਂ ਵੱਡੀ ਤਕਲੀਫ ਦੀ ਵਾਲੀ ਗੱਲ ਇਹ ਵੇ ਕਿ ਇਹ ਜਿਹੜਾ ਆਪਣਾ ਵਿੱਚ ਮਾਨ ਸਰਕਾਰ, ਮੈਂ ਹੈਰਾਨ ਆ, ਏਡੀ ਕਠਪੁਤਲੀ ਬੰਦਾ ਵੀ ਕੀ ਹੋਵੇ ਆਪਣੀ ਇਕਤਦਾਰ ਵਾਸਤੇ, ਆਪਣੀ ਕੁਰਸੀ ਵਾਸਤੇ। ਮਾਨ ਜਿਹੜਾ ਇਹ ਬਿਲਕੁਲ ਕਠਪੁਤਲੀ ਬਣਿਆ। ਇਹ ਲਹਿਰ ਦੁਬਾਰਾ ਚੱਲ ਪਈ ਹੈ। ਇਹ ਲਹਿਰ ਨੂੰ ਖਤਮ ਕਰਨ ਵਾਸਤੇ ਮੇਰੇ ਚੜ੍ਹਦੇ Punjab ਦੇ ਨੌਜਵਾਨਾਂ ਨੇ ਇਹਨਾਂ ਨੂੰ ਕੋਈ ਆਵਾਜ਼ ਚੁੱਕਣੀ ਪੈਣੀ ਹੈ। ਇਹਨਾਂ ਕੋਲ ਸਭ ਤੋਂ ਵੱਡਾ ਹਥਿਆਰ ਜਿਹੜਾ ਸੋਸ਼ਲ ਮੀਡੀਆ ਦਾ ਹਥਿਆਰ ਹੈ। ਇਹਨਾਂ ਨੂੰ ਚਾਹੀਦਾ ਕਮ ਸੇ ਕਮ ਇੱਥੇ ਨਿੰਦਾ ਕਰਨ, ਸੋਸ਼ਲ ਮੀਡੀਆ ਤੇ ਪੋਸਟਿੰਗ ਕਰਨ, ਆਪਣੀ ਦੱਸਣ ਔਰ ਭਗਵੰਤ ਮਾਨ ਨੂੰ ਟੈਗ ਕਰੇ, ਕਹਿਣ ਕਿ ਥੋੜੀ ਸ਼ਰਮ ਕਰ ਕੇ ਤੂੰ ਹੀ ਤੂੰ ਹੀ ਸਿੱਖ ਹੈਗਾ। ਇੱਕ ਹੋਰ ਖਬਰ ਹੈ ਜੀ, ਸਾਨੂੰ ਇਹ ਸਤਲੁਜ ਟੀਵੀ ਨੇ ਖਬਰ ਦਿੱਤੀ ਹੈ। ਸੁਰਿੰਦਰ ਸਾਹਿਬ, ਡਾਕਟਰ ਸੁਰਿੰਦਰ ਸਾਹਿਬ ਤੁਹਾਨੂੰ ਪਤਾ ਸਤਲੁਜ ਟੀਵੀ ਚਲਾਉਂਦੇ ਨੇ। ਡਾਕਟਰ ਸੁਰਿੰਦਰ ਸਾਹਿਬ ਜਿਹੜੇ ਨੇ ਵੱਖ-ਵੱਖ ਸਾਨੂੰ ਖਬਰਾਂ ਦਿੰਦੇ ਨੇ, ਬਿਹਤਰੀਨ ਕੰਮ ਕਰ ਰਹੇ ਨੇ ਡਾਕਟਰ ਸੁਰਿੰਦਰ ਜੀ ਸਤਲੁਜ ਟੀਵੀ ਤੇ। ਉਹਨਾਂ ਦੀਆਂ ਖਬਰਾਂ ਜਿਹੜੀਆਂ ਨੇ ਬੜੀਆਂ ਭਰੀਆਂ ਹੁੰਦੀਆਂ, ਬ੍ਰੇਕਿੰਗ ਨਿਊਜ਼ ਹੁੰਦੀਆਂ, ਵਿੱਚੋਂ ਕੱਢ ਕੇ ਲਿਆਉਂਦੇ ਨੇ ਔਰ ਹਿੰਦੁਸਤਾਨੀ ਸਰਕਾਰਾਂ ਦੀਆਂ ਖਬਰਾਂ ਹੁੰਦੀਆਂ। ਉਹਨਾਂ ਨੇ ਸਾਨੂੰ ਖਬਰ ਇੱਕ ਦਿੱਤੀ ਹੈ। ਉਹਨਾਂ ਨੇ ਕਿਹਾ ਜੀ, Sikh Federation The Sikh Federation U K has urged Prime Minister Keir Starmer to recognize Khalistan, leveraging Britain's recognition of Palestine. ਕਿਉਂਕਿ ਉਹ ਆਪਣਾ ਇਹ ਨਾ Sikh ਫੈਡਰੇਸ਼ਨ ਨੇ, UK Sikh ਫੈਡਰੇਸ਼ਨ UK ਨੇ ਖਤ ਲਿਖਿਆ ਇੱਕ ਆਪਣੇ ਪ੍ਰਧਾਨ ਮੰਤਰੀ ਕੀ ਆਪਣਾ ਕੀਰ ਸਟਾਰਮਰ ਨੂੰ ਕਿ ਤੁਸੀਂ ਜਿਸ ਤਰ੍ਹਾਂ ਅਹ, ਖ- ਫਲਸਤੀਨ ਨੂੰ ਤਸਲੀਮ ਕੀਤਾ, ਫਲਸਤੀਨ ਨੂੰ ਤੁਹਾਨੂੰ ਪਤਾ ਯੂਕੇ ਨੇ ਤਸਲੀਮ ਕਰ ਲਿਆ, ਇਸੇ ਤਰ੍ਹਾਂ ਹੀ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਆਪਣਾ Khalistan ਨੂੰ ਵੀ ਤਸਲੀਮ ਕਰੋ, Khalistan ਨੂੰ ਤਸਲੀਮ ਕਰੋ, ਕਿਉਂਕਿ ਇਹ ਇਹ ਸਾਰਾ ਕੁਝ ਜਿਹੜਾ ਇਹ ਅਨਫਿਨਿਸ਼ਡ ਏਜੰਡਾ ਹੈ ਬਰਤਾਨਵੀ ਜੋ ਕਲੋਨੀਅਲਿਜ਼ਮ ਥਾ। ਤੈਨੂੰ ਪਤਾ ਕਿ ਫਲਸਤੀਨ ਨੂੰ ਵੀ ਜਿਹੜਾ ਇੱਕ ਬਰਤਾਨਵੀ ਕਲੋਨੀਅਲਿਜ਼ਮ ਦੇ ਇਹ ਵੀ ਅੰਡਰ ਸੀ ਉਹਨਾਂ ਦੇ, ਇਹਨਾਂ ਨੇ ਤੋਂ ਛੱਡਿਆ ਤੇ ਨਾਲ ਹੀ ਇਸਰਾਈਲ ਜਿਹੜਾ ਉੱਥੇ ਕਾਬੂ ਹੋ ਗਿਆ, ਕਾਬਜ਼ ਹੋ ਗਿਆ ਤੇ ਕਬਜ਼ੇ ਹੁੰਦੇ ਗਏ। ਹੁਣ ਇਹਨਾਂ ਨੇ ਆ ਕੇ ਅਹ, ਬਰਤਾਨੀਆ ਨੇ ਫਲਸਤੀਨ ਨੂੰ ਤਸਲੀਮ ਕੀਤਾ ਤੇ ਸਿੱਖ ਫੈਡਰੇਸ਼ਨ ਨੇ ਉਹਨੂੰ ਖਤ ਲਿਖਿਆ, ਪੱਤਰ ਲਿਖਿਆ। ਉਹਨੇ ਕਿਹਾ ਜੀ ਕਿ ਇਹ ਬਿਹਤਰੀਨ ਟਾਈਮ ਹੈ ਜਿਹੜਾ ਤੁਸੀਂ ਜਿਹੜਾ ਆਪਣਾ Khalistan ਨੂੰ ਵੀ ਆਪਣਾ ਤਸਲੀਮ ਕਰੋ। ਔਰ Sikh Empire in eight, ਅੱਛਾ ਕਹਿੰਦੇ illegal annexation of Sikh Empire। ਇਹ ਦੱਸਦੇ ਪਏ ਨੇ Sikh ਫੈਡਰੇਸ਼ਨ ਵਾਲੇ ਕਿ ਤੁਸੀਂ ਜਿਹੜਾ ਬਰਤਾਨੀਆ ਨੇ Sikh ਅੰਪਾਇਰ ਨੂੰ ਜਿਹੜਾ ਤੁਸੀਂ ਅਠਾਰਾਂ ਸੌ ਉਣੰਜਾ ਅਠਾਰਾਂ ਸੌ ਉਣੰਜਾ ਵਿੱਚ ਜਿਹੜਾ ਸੀ ਉਹ ਉਹਨਾਂ ਨੇ ਆਪਣਾ ਜਿਹੜਾ ਸੀ ਅਨੈਕਸ ਕਰ ਲਿੱਤਾ ਸੀ ਇਹਨਾਂ ਨੇ ਪਾਰਟੀਸ਼ਨ ਤੋਂ ਪਹਿਲੇ ਹੀ, ਤੇ ਉੱਨੀ ਸੌ ਸੰਤਾਲੀ ਚ ਫਿਰ ਇਹਨਾਂ ਨੇ ਜਿਹੜੇ ਸੀ ਜਦੋਂ ਵੰਡੀ, ਉਸ ਤੋਂ ਬਾਅਦ ਨਿਤਾਰਾ ਕੀਤਾ ਨਹੀਂ। ਹਾਲਾਂਕਿ ਵਾਅਦਾ ਸੀ ਕਿ ਦੁਬਾਰਾ ਇਹਨਾਂ ਨੂੰ Sikh ਨੂੰ ਪੂਰਾ ਰਾਜ ਜਿਹੜਾ ਸੀ ਵਾਪਸ ਕਰਨਾ ਸੀ, ਪਰ ਬਰਤਾਨੀਆ ਨੇ ਉਹ ਉਸ ਟਾਈਮ ਕੰਮ ਨਹੀਂ ਕੀਤਾ। Sikh ਫੈਡਰੇਸ਼ਨ ਜਿਹੜਾ ਉਹਨਾਂ ਨੇ ਯਾਦ ਦਿਲਾਇਆ ਆਪਣਾ ਬਰਤਾਨਵੀ ਪ੍ਰਾਈਮ ਮਿਨਿਸਟਰ ਨੂੰ ਕਿ ਤੁਸੀਂ ਜਿਹੜਾ ਆਪਣਾ Khalistan ਨੂੰ ਜਿਹੜਾ ਉਹਨੂੰ ਰਿਕਗਨਾਈਜ਼ ਕਰਕੇ ਜਿਹੜਾ ਤੁਹਾਡਾ ਕੰਮ ਰਹਿੰਦਾ ਅਜੇ ਅਨਫਿਨਿਸ਼ਡ ਜਿਹੜਾ ਏਜੰਡਾ ਪਾਰਟੀਸ਼ਨ ਦਾ, ਉਹਨੂੰ ਪੂਰਾ ਕਰੋ। ਪਾਰਟੀਸ਼ਨ ਦੇ ਉੱਨੀ ਸੌ ਸੰਤਾਲੀ ਦੇ Pakistan ਦੀ ਪਾਰਟੀਸ਼ਨ ਦੇ ਦੋ ਅਨਫਿਨਿਸ਼ਡ ਏਜੰਡੇ ਨੇ। ਇੱਕ ਮਕਬੂਜ਼ਾ ਕਸ਼ਮੀਰ ਹੈ, ਉਹ ਵੀ ਅਨਫਿਨਿਸ਼ਡ ਹੈ, ਉਹ ਵੀ ਪੂਰਾ ਨਹੀਂ ਹੋਇਆ, ਉਹਨੂੰ ਵੀ ਜਿਹੜੀ ਸੀ ਨਾ ਆਪਣੀ ਉਹਨੂੰ ਵੀ ਆਜ਼ਾਦੀ ਮਿਲਣੀ ਸੀ, ਅੰਗਰੇਜ਼ ਜਿਹੜਾ ਸੀ ਉਹ ਅਨਫਿਨਿਸ਼ਡ ਛੱਡ ਕੇ ਨੱਠ ਗਿਆ। ਇਹ Punjab ਨੂੰ ਵੀ ਆਜ਼ਾਦੀ ਮਿਲਣੀ ਸੀ, Charda Punjab ਨੂੰ ਵੀ, ਇਹ ਵੀ ਨੱਠ ਗਿਆ ਵਿੱਚ। ਇਹ ਦੋ ਕੰਮ ਜਿਹੜੇ ਨੇ ਇਹ ਰਹਿੰਦੇ ਨੇ ਔਰ ਇਹ ਹੋਣੇ ਨੇ, ਇਹ ਹੁਣ ਹੋ ਜਾਣ ਬਦੇਰ ਹੋ ਜਾਣ, ਦੋਵਾਂ ਪਾਸੇ ਦੋਵਾਂ ਕੰਮਾਂ ਵਾਸਤੇ ਸਟਰਗਲ ਜਾਰੀ ਹੈ। ਮੇਰੇ ਭਰਾ ਕੁਰਬਾਨੀਆਂ ਦੇ ਰਹੇ ਨੇ ਮਕਬੂਜ਼ਾ ਕਸ਼ਮੀਰ ਦੇ ਵਿੱਚ ਵੀ, ਤੇ ਕੁਰਬਾਨੀਆਂ ਜਿਹੜੀਆਂ ਡੇਢ ਲੱਖ ਸਿੰਘ ਸਿੰਘਣੀਆਂ ਨੇ ਕੁਰਬਾਨੀਆਂ ਦਿੱਤੀਆਂ ਚੁਰਾਸੀ ਵਿੱਚ, ਬਾਅਦ ਚ ਉਸ ਤੋਂ ਬਾਅਦ Punjab ਵਾਸਤੇ, Khalistan ਵਾਸਤੇ। ਤੇ Khalistan ਦਾ Referendum ਤੁਸੀਂ ਯਾਦ ਰੱਖਣਾ ਤੇਈ ਤਰੀਕ ਨੂੰ, ਤੇਈ ਨਵੰਬਰ ਵਿੱਚ Khalistan ਦਾ Referendum Ottawa ਦੇ ਵਿੱਚ ਹੋਣ ਜਾ ਰਿਹਾ। ਉਹਦੀ ਕੈਂਪੇਨ ਜਿਹੜੀ ਨਾ ਚੜ੍ਹਦੀ ਕਲਾ 'ਚ ਹੈ, ਭਰਪੂਰ ਕੈਂਪੇਨ ਹੋ ਰਹੀ ਹੈ। ਕੱਲ ਅਸੀਂ ਤੁਹਾਨੂੰ ਆਪਣੇ ਨਾਲ ਭਾਈ ਹਰਦੀਪ ਨਿੱਜਰ ਦੀ ਟੀਮ ਦੇ ਨਾਲੋਂ ਮਨਿੰਦਰ ਸਿੰਘ ਦੇ ਨਾਲ ਇੰਟਰਵਿਊ ਕੀਤੀ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਦੋ ਤਰੀਕ ਨੂੰ ਭਾਈ ਹਰਦੀਪ ਸਿੰਘ ਦੀ ਜਿਹੜੀ ਤਰੀਕ ਹੈ ਉੱਥੇ ਵੀ ਪਹੁੰਚਣਾ ਆਪਾਂ। ਤੇ ਦੂਸਰਾ ਇਹ ਤੁਸੀਂ ਤਸਵੀਰਾਂ ਦੇਖੋ ਕਿ ਕਿਸ ਤਰ੍ਹਾਂ Canada ਦੇ ਵਿੱਚ ਜਿਹੜਾ ਆਪਣਾ ਬਿਲ ਬੋਰਡ ਲਾਏ ਜਾ ਰਹੇ ਨੇ, ਠੀਕ ਹੈ ਜੀ, ਹੈਂਗਿੰਗ ਆਪਣਾ ਐਡਵਰਟਾਈਜ਼ਮੈਂਟ ਜਿਹੜੀਆਂ ਪਬਲਿਸਿਟੀ ਦੇ ਬੋਰਡ ਜਿਹੜੇ ਨੇ ਉਹ ਲਾਏ ਜਾ ਰਹੇ ਨੇ ਸੜਕਾਂ ਕਿਨਾਰੇ, ਤਾਂ ਕਿ ਲੋਕਾਂ ਦੇ ਸਾਹਮਣੇ ਨਜ਼ਰ ਪਵੇ, ਲੋਕ ਜਿਹੜੇ ਨੇ ਉਹ ਤੇਈ ਨਵੰਬਰ ਨੂੰ ਵੋਟਾਂ ਪਾਉਣ ਵਾਸਤੇ ਆਪਣਾ ਜਿਹੜਾ ਸੀ ਇਹ ਪਾਰਲੀਮੈਂਟ ਬਿਲਡਿੰਗ ਦੇ ਵਿੱਚ Ottawa ਦੇ ਵਿੱਚ ਜਿਹੜਾ ਉਹ ਆਉਣ, ਆ ਕੇ ਵੋਟਾਂ ਪਾਉਣ। ਅਸੀਂ ਤੁਹਾਨੂੰ Khalistan Referendum ਤੇ ਬਾਕੀ ਖਬਰਾਂ ਤੇ ਜਿਹੜਾ ਲੈ ਲੈ ਕੇ ਵੱਖ-ਵੱਖ ਖਬਰਾਂ ਤੁਹਾਨੂੰ ਅਪਡੇਟ ਕਰਾਂਗੇ, ਕਰਦੇ ਰਹਿੰਦੇ ਹਾਂ। ਤੁਸੀਂ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਇਸ ਵੀਡੀਓ ਕੋ ਚੰਗੀ ਲੱਗੀ ਹੈ ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ, ਇਹਨੂੰ ਲਾਈਕ ਕਰੋ, ਕਮੈਂਟ ਕਰੋ ਇਹਦੇ ਉੱਤੇ, ਤਾਂ ਕਿ ਸਾਡਾ ਵੀ ਹੌਸਲਾ ਵਧੇ, ਸਾਨੂੰ ਵੀ ਪਤਾ ਲੱਗੇ ਕਿ ਅਸੀਂ ਠੀਕ ਕੰਮ ਕਰ ਰਹੇ ਹਾਂ ਕਿ ਨਹੀਂ ਕਰ ਰਹੇ। ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰੱਬ ਰਾਖਾ ਜੀ।